ਮੇਰਾ ਨਾਮ ਰਾਜਕੁਮਾਰ, ਮੈਂਬਰ ਡਿਵੈਲਪਮੈਂਟ ਬੋਰਡ, ਪੰਜਾਬ ਸਰਕਾਰ। ਔਰ ਸਾਰੇ ਦੇਸ਼ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਆਈ ਹੋਈ ਸੰਗਤ ਨੂੰ ਵੀ ਜੈ ਮਸੀਹ ਦੀ। ਇਹ ਜਿਹੜਾ ਜਨਮ ਦਿਹਾੜਾ ਪ੍ਰਭੂ ਯਿਸੂ ਮਸੀਹ ਦਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਤੇ ਵੱਖ-ਵੱਖ ਕਸਬਿਆਂ ਦੇ ਵਿੱਚ ਇਹ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਬੜੇ ਉਤਸ਼ਾਹ ਦੇ ਨਾਲ, ਬੜੇ ਜ਼ੋਰਾਂ ਦੇ ਨਾਲ ਇਹਨੂੰ ਸਾਰੇ ਦੁਨੀਆ ਦੇ ਵਿੱਚ ਇਹਦਾ ਪ੍ਰਚਾਰ ਕੀਤਾ ਜਾਂਦਾ। ਪ੍ਰਭੂ ਯਿਸੂ ਮਸੀਹ ਦਾ ਇਹ ਜਨਮ ਦਿਹਾੜਾ ਹਰ ਇੱਕ ਜਗ੍ਹਾ, ਹਰ ਇੱਕ ਸਟੇਟ, ਹਰ ਇੱਕ ਕਸਬੇ ਦੇ ਵਿੱਚ ਇਹ ਮਨਾਇਆ ਜਾਂਦਾ ਵਾ।
ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ, ਸਾਡੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਨੂੰ ਇੱਕ ਖੁਸ਼ਖਬਰੀ ਦਾ ਸੁਨੇਹਾ ਵਾ, ਇੱਕ ਮੁੱਠ ਹੋ ਕੇ ਸਾਰੇ ਇਹ ਰਹਿਣ। ਇਹ ਸਾਡਾ ਜੋ ਮਸੀਹ ਭਾਈਚਾਰਾ ਇੱਕ ਸ਼ਾਂਤਪੂਰਵਕ ਤੌਰ ਦੇ ਨਾਲ ਇਹ ਰਹਿ ਰਿਹਾ ਵਾ। ਇਹਨਾਂ ਦੇ ਵਿੱਚ ਕੋਈ ਇਹੋ ਜਿਹੇ ਕੋਈ ਇਹੋ ਜਿਹੇ ਗਲਤ ਜਜ਼ਬਾਤ ਨਹੀਂ ਹੁੰਦੇ ਜਿਹੜੇ ਕਿਸੇ ਦੇ ਵਿੱਚ ਕੋਈ ਕਿਸੇ ਦੇ ਮਨ ਨੂੰ ਠੇਸ ਲੱਗੇ। ਇਹ ਸ਼ਾਂਤੀਪੂਰਵਕ ਜੋ ਵੀ ਸ਼ੋਭਾ ਯਾਤਰਾ ਜਾਂ ਜੋ ਵੀ ਕੋਈ ਮਤਲਬ ਰੈਲੀਆਂ ਕਿਸ ਤਰ੍ਹਾਂ ਵੀ ਕੱਢਦੇ ਆ, ਬੜੀਆਂ ਸ਼ਾਂਤੀਪੂਰਵਕ ਕੱਢਦੇ ਨੇ। ਇਹਨਾਂ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਹੁੰਦਾ ਤੇ ਸਾਰੇ ਦੇਸ਼ ਨੂੰ, ਸਾਰੇ ਨੂੰ ਇਹ ਸਾਡੇ ਵੱਲੋਂ ਜੈ ਮਸੀਹ ਦੀ ਆ। ਤੇ ਅਸੀਂ ਸਾਰੇ ਖੁਸ਼ਹਾਲੀ ਦੇ ਨਾਲ ਇਹ ਜਿਹੜਾ ਜਨਮ ਦਿਹਾੜਾ ਵਾ ਮਸੀਹ ਭਾਈਚਾਰਾ ਮਨਾ ਰਿਹਾ ਵਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤੇ ਮੈਂ ਆਪਣੀ ਇਹ ਸੇਵੇਂਥ ਡੇ ਚਰਚ ਵੱਲੋਂ ਸਾਰਿਆਂ ਨੂੰ ਇਹੋ ਮਸੀਹ ਭਾਈਚਾਰੇ ਦਾ ਸੁਨੇਹਾ ਦੇਣਾ ਵਾ, ਸਾਰੇ ਖੁਸ਼ਹਾਲ ਰਹਿਣ, ਖੁਸ਼ੀ ਦੇ ਨਾਲ ਰਹਿਣ। ਹਰ ਇੱਕ ਜਗ੍ਹਾ ਜਗ੍ਹਾ ਦਰਜਾ ਬਦਰਜਾ ਜੋ ਵੀ ਸਾਡੇ ਮਸੀਹ ਭਾਈਚਾਰੇ ਦੇ ਲੀਡਰ ਆ, ਮੈਂ ਉਹਨਾਂ ਨੂੰ ਵੀ ਵਧਾਈ ਦਾ ਪਾਤਰ, ਉਹਨਾਂ ਨੂੰ ਵੀ ਵਧਾਈ ਦੇਣਾ। ਸਾਡੇ ਫਾਦਰ ਜੀ, ਪਾਸਟਰ ਜੀ ਜਿੰਨੇ ਵੀ ਇਸ ਰਹਿ ਰਹੇ ਨੇ, ਮੈਂ ਉਹਨਾਂ ਉਹ ਵੀ ਇੱਕ ਵਧਾਈ ਦੇ ਪਾਤਰ ਨੇ ਤੇ ਮੈਂ ਉਹਨਾਂ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਮਸੀਹ ਦਿਹਾੜੇ ਵੱਲੋਂ ਵਧਾਈ ਦੇਣਾ ਵਾਂ।
ਮੇਰਾ ਨਾਮ ਜੌਨਸਨ ਮੈਸੀ ਹੈ ਔਰ ਮੈਂ ਸੈਵਨ ਡੇ ਚਰਚ ਤੋਂ ਬਿਲੋਂਗ ਕਰਦਾ ਹਾਂ ਔਰ ਜਿਹੜੀ ਮੈਂ ਇੱਥੇ ਸੇਵਾ ਕਰ ਰਿਹਾ ਇਸ ਚਰਚ ਦੀ, ਮੈਂ been as a elder elder ਦੇ ਤੌਰ ਤੇ ਮਤਲਬ ਮੈਂ ਇਸ ਚਰਚ ਦੀ ਸੇਵਾ ਕਰ ਰਿਹਾ। ਤੁਸੀਂ ਮੈਨੂੰ ਕੁਐਸਚਨ ਪੁੱਛੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੰਜੀ
ਮੈਂ ਪੱਚੀ ਦਸੰਬਰ ਨੂੰ ਵੈਸੇ ਕਹਿਣ ਲਈ ਤੇ ਕੁਛ ਨਹੀਂ ਹੈ, ਕਿਉਂਕਿ ਹਮੇਸ਼ਾ ਵੀ ਜਦੋਂ ਪੱਚੀ ਦਸੰਬਰ ਆਉਂਦਾ ਤੇ ਇਹ ਸਾਰੇ ਵਰਲਡਲੀ ਵਰਲਡ ਲੈਵਲ ਤੇ ਜਿਹੜਾ ਕਿ ਇਹ ਜਿਹੜਾ ਕ੍ਰਿਸਮਸ ਆਪਾਂ ਸੈਲੀਬ੍ਰੇਸ਼ਨ ਇਹਨੂੰ ਆਪਾਂ ਕਰਦੇ ਹਾਂ ਔਰ ਇਹਦੇ ਵਿੱਚ ਆਪਾਂ ਪ੍ਰਭੂ ਯਿਸੂ ਮਸੀਹ, ਜਿਹੜੇ ਕਿ ਸਾਡੇ ਮੁਕਤੀ ਦਾਤਾ ਨੇ, ਉਹ ਅੱਜ ਦੇ ਦਿਨ ਇਸ ਧਰਤੀ ਤੇ ਆਏ ਸੀ ਔਰ ਉਹਨਾਂ ਨੇ ਜਨਮ ਦਿਨ ਜਿਹੜਾ ਉਹਨਾਂ ਦਾ ਆਪਾਂ ਮਨਾਉਂਦੇ, ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾਉਂਦੇ ਆ ਉਹਨਾਂ ਦਾ ਆਪਾਂ, ਤੇ ਸਾਰੇ ਵਰਲਡ ਵਾਈਡ ਆਪਾਂ ਧੂਮ-ਧਾਮ ਨਾਲ ਮਨਾਉਂਦੇ ਆ। ਤੇ ਅੱਜ ਸਾਨੂੰ ਪ੍ਰਭੂ ਯਿਸੂ ਨੇ ਮੌਕਾ ਦਿੱਤਾ ਆ, ਅਸੀਂ ਆਪਣੇ ਮੈਂਬਰਾਂ ਦੇ ਨਾਲ, ਇਹ ਸਾਡੇ ਬ੍ਰਦਰ, ਇਹਨਾਂ ਵੱਲ ਘੁਮਾ ਦਿਓ ਆ ਲਿਆ, ਔਰ ਸਾਡੇ ਇਸ ਸਮੇਂ ਚਰਚ ਚੱਲਦਾ ਪਿਆ। ਚਰਚ ਤੋਂ ਬਾਅਦ ਆਪਣਾ ਲੰਚ ਹੁੰਦਾ ਆ, ਥੋੜਾ ਗੈਟ ਟੂਗੇਦਰ ਹੁੰਦਾ ਔਰ ਕਿਉਂਕਿ ਸਾਲ ਵਿੱਚ ਆਪਾਂ ਇੱਕ ਦੂਜੇ ਨੂੰ ਸਮਾਂ ਨਹੀਂ ਦੇ ਪਾਉਂਦੇ, ਪਰ ਅੱਜ ਦਾ ਜਿਹੜਾ ਦਿਨ ਆ, ਆਪਾਂ ਬਹੁਤ ਧੂਮ-ਧਾਮ ਨਾਲ ਆਪਾਂ ਮਨਾਈਦਾ।
ਨਵਾਂ ਸਾਲ ਆਇਆ, ਕੀ ਮੈਸੇਜ ਦੇਣਾ ਚਾਹੁੰਦੇ?
ਨਵਾਂ ਸਾਲ ਲਈ ਅ, ਅੰਮ੍ਰਿਤਸਰ ਲਈ ਕਹਿ ਰਹੇ ਹੋ? ਮੈਂ ਨਵੇਂ ਸਾਲ ਲਈ ਇਹ ਕਹਿ ਰਿਹਾ ਕਿ ਸਾਰਿਆਂ ਲਈ ਜਿਹੜਾ ਨਵਾਂ ਸਾਲ ਆ, ਰੱਬ ਸਾਰਿਆਂ ਨੂੰ ਅੱਛੀ ਸਿਹਤ ਦੇ ਨਾਲ ਤੇ ਤੰਦਰੁਸਤੀ ਦੇ ਨਾਲ, ਤੇ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਕੋਈ ਵਿਸ਼ਿਜ਼ ਆ, ਡਿਜ਼ਾਇਰ ਆ, ਜਿਹੜੀਆਂ ਦੋ ਹਜ਼ਾਰ ਤੇਈ ਚ ਰਹਿ ਗਈਆਂ ਸੀ, ਰੱਬ ਉਹਨਾਂ ਨੂੰ ਦੋ ਹਜ਼ਾਰ ਚੌਵੀ ਚ ਚੜ੍ਹਦੇ ਸਾਲ ਵਿੱਚ ਹੀ ਦੇਵੇ।
ਮੈਂ ਡਾਕਟਰ ਪ੍ਰਕਾਸ਼ ਮਸੀਹ, ਸੇਵੇਂਥ ਡੇ ਐਡਵੈਂਟਿਸਟ ਚਰਚ ਦਾ ਚਰਚ ਐਲਡਰ ਹਾਂ।
ਹਾਂਜੀ।
ਔਰ ਸਾਡੇ ਪ੍ਰਭੂ ਯੀਸ਼ੂ ਦਾ ਇਹ ਜਨਮ ਦਿਹਾੜਾ ਜਿਹੜਾ ਮਨਾਇਆ ਜਾਂਦਾ ਪੂਰੇ ਵਰਲਡ ਦੇ ਵਿੱਚ, ਇਹ ਇੱਕ ਸ਼ਾਂਤੀ ਦਾ ਸੰਦੇਸ਼ ਹੈ, ਕਿਉਂਕਿ ਸਾਡਾ ਕ੍ਰਿਸਚੀਅਨਟੀ ਜਿਹੜੀ ਆ ਹਮੇਸ਼ਾ ਹੀ ਸ਼ਾਂਤੀ ਵਾਸਤੇ ਸਾਰਾ ਪਹਿਲ ਕੀਤੀ ਆ ਔਰ ਅ, ਕਰਦੇ ਰਹੇ ਆ। ਉਹ ਸ਼ਾਂਤੀ ਦਾ ਰਾਜਕੁਮਾਰ ਹੈ ਔਰ ਉਹਨੇ ਸਾਨੂੰ ਹਮੇਸ਼ਾ ਹੀ ਸ਼ਾਂਤੀ ਦਾ ਹੀ ਜਿਹੜਾ ਅ, ਸਿੱਖਿਆ ਦਿੱਤੀ ਆ ਤੇ ਅਸੀਂ ਅਮਨ ਸ਼ਾਂਤੀ ਨਾਲ ਸਾਰੇ ਰਹੀਏ। ਸਾਡੇ ਦੇਸ਼ ਵਾਸੀ ਜਿਹੜੇ ਨੇ, ਮੈਂ ਤੇ ਸਾਰਿਆਂ ਨੂੰ ਮੈਸੇਜ ਦਿੰਦਾ ਕਿ ਪ੍ਰਭੂ ਯੀਸ਼ੂ ਦਾ ਜਿਹੜਾ ਇਹ ਅ, ਸ਼ਾਂਤੀ ਦਾ ਰਾਜਕੁਮਾਰ ਹੈ, ਸਾਨੂੰ ਸਾਰਿਆਂ ਨੂੰ ਮਤਲਬ ਕਿ ਇਹ ਸੰਦੇਸ਼ ਜਿਹੜਾ ਅ, ਦੇਣਾ ਚਾਹੀਦਾ।